ਦੁੱਧ ਸਾਡੇ ਰੋਜ਼ਾਨਾ ਜੀਵਨ ਵਿੱਚ ਬਹੁਤ ਜ਼ਰੂਰੀ ਹੈ, ਪਰ ਅੱਜ ਕੱਲ੍ਹ ਅਸੀਂ ਪੈਕਟਾਂ ਵਾਲੇ ਦੁੱਧ ਦੀ ਵਰਤੋਂ ਕਰ ਰਹੇ ਹਾਂ। ਪਰ ਇਹ ਦੁੱਧ ਅਸਲੀ ਹੈ ਜਾਂ ਨਕਲੀ, ਇਸ ਦੀ ਪਛਾਣ ਕਰਨਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਦੁੱਧ ਵਿੱਚ ਪਾਣੀ ਦੀ ਮਿਲਾਵਟ ਦੀ ਜਾਂਚ ਕਰਨ ਲਈ ਕਿਸੇ ਲੱਕੜ ਜਾਂ ਪੱਥਰ ਤੇ ਦੁੱਧ ਦੀਆਂ ਇੱਕ ਦੋ ਬੂੰਦਾਂ ਸੁੱਟੋ। ਜੇਕਰ ਦੁੱਧ ਹੇਠਾਂ ਡੁੱਲ੍ਹ ਜਾਵੇ ਅਤੇ ਚਿੱਟਾ ਨਿਸ਼ਾਨ ਬਣ ਜਾਵੇ ਤਾਂ ਦੁੱਧ ਬਿਲਕੁਲ ਸ਼ੁੱਧ ਹੈ। ਨਕਲੀ ਦੁੱਧ ਦੀ ਪਛਾਣ ਕਰਨ ਲਈ ਇਸ ਨੂੰ ਸੁੰਘੋ। ਜੇਕਰ ਇਸ ਵਿੱਚ ਸਾਬਣ ਵਰਗੀ ਗੰਧ ਆਉਂਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਦੁੱਧ ਨਕਲੀ ਹੈ, ਜਦੋਂ ਕਿ ਅਸਲੀ ਦੁੱਧ ਵਿੱਚ ਕੋਈ ਖਾਸ ਗੰਧ ਨਹੀਂ ਹੁੰਦੀ ਹੈ। ਜਦੋਂ ਅਸਲੀ ਦੁੱਧ ਨੂੰ ਹੱਥਾਂ ਵਿਚਕਾਰ ਰਗੜਿਆ ਜਾਂਦਾ ਹੈ ਤਾਂ ਕੋਈ ਚਿਕਨਾਈ ਮਹਿਸੂਸ ਨਹੀਂ ਹੁੰਦੀ। ਇਸ ਦੇ ਨਾਲ ਹੀ ਜੇਕਰ ਤੁਸੀਂ ਨਕਲੀ ਦੁੱਧ ਨੂੰ ਆਪਣੇ ਹੱਥਾਂ ਵਿਚਕਾਰ ਰਗੜਦੇ ਹੋ ਤਾਂ ਤੁਸੀਂ ਡਿਟਰਜੈਂਟ ਵਾਂਗ ਮੁਲਾਇਮ ਮਹਿਸੂਸ ਕਰੋਗੇ। ਦੁੱਧ ਵਿੱਚ ਡਿਟਰਜੈਂਟ ਦੀ ਮਿਲਾਵਟ ਦਾ ਪਤਾ ਲਗਾਉਣ ਲਈ ਇੱਕ ਕੱਚ ਦੀ ਬੋਤਲ ਜਾਂ ਟੈਸਟ ਟਿਊਬ ਵਿੱਚ ਪੰਜ ਦਸ ਮਿਲੀਗ੍ਰਾਮ ਦੁੱਧ ਲਓ ਅਤੇ ਇਸ ਨੂੰ ਜ਼ੋਰ ਨਾਲ ਹਿਲਾਓ। ਜੇਕਰ ਝੱਗ ਬਣ ਜਾਂਦੀ ਹੈ ਅਤੇ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਸ ਵਿੱਚ ਡਿਟਰਜੈਂਟ ਮਿਲਾਇਆ ਜਾਂਦਾ ਹੈ। ਪੰਜ ਮਿਲੀਲੀਟਰ ਦੁੱਧ ਵਿੱਚ ਬਰਾਬਰ ਮਾਤਰਾ ਵਿੱਚ ਅਲਕੋਹਲ ਮਿਲਾਓ। ਇਸ ਤੋਂ ਬਾਅਦ ਇਸ 'ਚ ਰੋਜ਼ਾਲਿਕ ਐਸਿਡ ਦੀਆਂ ਪੰਜ ਬੂੰਦਾਂ ਪਾਓ। ਜੇਕਰ ਦੁੱਧ ਗੂੜ੍ਹਾ ਲਾਲ ਹੋ ਜਾਵੇ ਤਾਂ ਸਮਝੋ ਕਿ ਇਸ ਵਿੱਚ ਮਿਲਾਵਟ ਹੋ ਗਈ ਹੈ। ਪਹਿਲਾਂ ਉਬਲੇ ਹੋਏ ਦੁੱਧ ਨੂੰ ਠੰਡਾ ਕਰੋ। ਇਸ ਤੋਂ ਬਾਅਦ ਪੰਜ ਮਿਲੀਲੀਟਰ ਦੁੱਧ ਵਿੱਚ ਆਇਓਡੀਨ ਦੀਆਂ ਪੰਜ ਬੂੰਦਾਂ ਪਾਓ। ਜੇਕਰ ਇਸ ਮਿਸ਼ਰਣ ਤੋਂ ਬਾਅਦ ਦੁੱਧ ਦਾ ਰੰਗ ਨੀਲਾ ਹੋ ਜਾਵੇ ਤਾਂ ਇਸ ਵਿੱਚ ਸਟਾਰਚ ਮਿਲਾਇਆ ਗਿਆ। ਪੰਜ ਮਿਲੀਲੀਟਰ ਕੱਚੇ ਦੁੱਧ ਵਿੱਚ ਫਲੋਰੋਗਲੋਸਿਲ ਦੀ ਸਮਾਨ ਮਾਤਰਾ ਪਾਓ। ਇਸ ਤੋਂ ਬਾਅਦ ਤਿਆਰ ਮਿਸ਼ਰਣ 'ਚ ਸੋਡੀਅਮ ਹਾਈਡਰੋਕਸਾਈਡ ਦੀਆਂ ਪੰਜ ਬੂੰਦਾਂ ਪਾਓ। ਜੇਕਰ ਦੁੱਧ ਗੂੜ੍ਹਾ ਲਾਲ ਹੋ ਜਾਵੇ ਤਾਂ ਇਸ 'ਚ ਕੁਝ ਗੜਬੜ ਹੈ।